ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ। ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ, ਸ਼ਰਤਾਂ ਰੱਖੀਆਂ ਅੱਜ।
ਮੁੱਛਾਂ ਨੂੰ ਤਾਂ ਨਹੀਂ ਦੇਣਾ।
ਕਹਿੰਦੇ ਜੀ ਸ਼ਰਤਾਂ ਕੀ ਰੱਖੀਆਂ? ਇੱਕ ਤਾਂ ਪੰਜਾਬ 'ਚ ਨਾ ਵੜੇ। ਮੈਂ ਕਿਹਾ ਜਾਂ ਤਾਂ ਫਿਰ ਵੀਜ਼ਾ ਲਵਾ ਦੇ, ਮੈਂ ਟਰੰਪ ਕੋਲ ਚਲੇ ਜਾਣਾ। ਦੱਸੋ, ਪੰਜਾਬ 'ਚ ਨਹੀਂ ਮੈਂ ਵੜਦਾ, ਹੋਰ ਮੈਂ ਜਾਣਾ ਕਿੱਥੇ ਆ? ਫਿਰ ਦੂਜੀ ਸ਼ਰਤ ਰੱਖੀ, ਕਹਿੰਦਾ ਜੀ ਇੱਕ ਆਹ ਨਾ ਕੰਮ ਕਰੇ। ਇੱਕ ਦੂਜੀ ਸ਼ਰਤ ਸੀ ਸਰਕਾਰ ਦੀ, ਆਹ ਕੰਮ ਨਾ ਕਰੇ। ਜੱਜ ਸਾਹਿਬ ਕਹਿੰਦੇ ਇਹ ਨਹੀਂ ਮੈਂ ਰੋਕ ਸਕਦਾ। ਤੀਜੀ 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 ਸ਼ਰਤ ਸੀ, ਕਹਿੰਦਾ ਜੀ ਆਹ ਪੱਟਾਂ ਨੂੰ ਥਾਪੀਆਂ ਦਿੰਦਾ, ਸਿੱਧੂ ਮੂਸੇ ਵਾਲੇ ਵਾਂਗੂ, ਕਹਿੰਦਾ ਇਹ ਕੰਮ ਨਾ ਕਰੇ। ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ। ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ।
ਕੱਲ ਬਣ ਜਾ ਇਹ ਹੈ ਨਹੀਂ
ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਪੰਜਾਬ ਦਾ ਉੱਥੇ ਰੱਬ ਹੀ ਰਾਖਾ, ਜਦੋਂ ਸ਼ਰਾਬ ਘੁਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ। ਮਤਲਬ ਕਿ ਮੁੱਖ ਮੰਤਰੀ ਤੇ ਤੰਜ ਕੀਤਾ ਔਰ ਸ਼ਰਮ ਆਉਣੀ ਚਾਹੀਦੀ। ਸ਼ਾਇਦ ਕਿਸੇ ਇਤਿਹਾਸ 'ਚ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ, ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਿਸ ਦੀ ਰਲੀ ਮਿਲੀ ਭੁਗਤ। ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰੋਮਾਈਜ਼ ਕੀਤੀ, ਸਿਲੈਕਟਿਵ ਪੱਤਰਕਾਰਾਂ ਨੂੰ। ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ, ਇੱਥੇ ਕਹਿੰਦੇ ਪਹਿਲਾਂ ਟਿੱਪਰ ਲਾਏ ਸੀ, ਜੋ ਮੈਂ ਬਾਹਰ ਦੇਖ ਰਿਹਾ ਸੀ। ਤੇ ਮੈਂ ਪੁੱਛਣਾ ਚਾਹੁੰਦਾ, ਜਦ ਅੱਗੇ ਪਿੱਛੇ ਤਾਂ ਟਿੱਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ, ਮੇਰੇ ਵੇਲੇ ਹੀ ਟਿੱਪਰਾਂ ਦੀ ਲੋੜ ਪੈ ਜਾਂਦੀ ਹੈ ਤੁਹਾਨੂੰ। ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਸ ਲਈ ਕਿ ਇੱਥੇ ਤੁਸੀਂ ਆਓ ਨਾ, ਔਰ ਕਿਉਂਕਿ ਅੱਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ। ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾ ਲੋਕਤੰਤਰ ਚੱਲਦੇ ਆ, ਨਾ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ। ਇਸ ਲਈ ਮੈਂ, ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਜੀ ਕਰਨ ਵਾਲੀਆਂ, ਅੱਜ ਇੰਨੀਆਂ ਹੀ ਪ੍ਰਵਾਨ ਕਰਿਓ, ਕਿਉਂਕਿ ਆਹ ਦਿਮਾਗ ਨਾ ਛੇ ਮਹੀਨੇ ਰੈਸਟ ਤੇ ਰਿਹਾ, ਇਹਨੂੰ ਬੜਾ ਕਸ਼ਟ ਨਹੀਂ ਦੇਈਦਾ, ਅੰਦਰ ਕੋਈ ਕੰਮ ਐਡਾ ਹੁੰਦਾ ਨਹੀਂ ਅੰਦਰ। ਆਹ ਇਹ ਇੱਕ ਗੱਲ ਦਾ ਧੰਨਵਾਦ ਹੈ, ਜਿੱਥੇ ਮੈਂ ਉਸ ਅਫਸਰਾਂ ਦਾ, ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕਿ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ, ਕਰਕੇ ਮੇਰਾ ਆ ਗਏ। ਇਸੇ ਤਰ੍ਹਾਂ ਭਗਵੰਤ ਮਾਨ ਜੀ ਦਾ ਵੀ ਸਤਿਕਾਰ ਧੰਨਵਾਦ ਹੈ। ਮੈਨੂੰ ਜਿਹੜਾ ਛੇ ਮਹੀਨੇ ਅੰਦਰ ਰੱਖਿਆ ਨਾ, ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲੋਂ, ਬੜੀ ਗੁਰੂ ਨੇ ਕਿਰਪਾ ਕੀਤੀ। ਮੇਰਾ ਘਟਿਆ ਸੀ ਨਿਤਨੇਮ, ਗੁਰੂ ਸਾਹਿਬ ਨੇ ਬੜੀ ਅਪਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ। ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ। ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ, ਸ਼ਰਤਾਂ ਰੱਖੀਆਂ ਅੱਜ।
ਮੁੱਛਾਂ ਨੂੰ ਤਾਂ ਨਹੀਂ ਦੇਣਾ।
ਕਹਿੰਦੇ ਜੀ ਸ਼ਰਤਾਂ ਕੀ ਰੱਖੀਆਂ? ਇੱਕ ਤਾਂ ਪੰਜਾਬ 'ਚ ਨਾ ਵੜੇ। ਮੈਂ ਕਿਹਾ ਜਾਂ ਤਾਂ ਫਿਰ ਵੀਜ਼ਾ ਲਵਾ ਦੇ, ਮੈਂ ਟਰੰਪ ਕੋਲ ਚਲੇ ਜਾਣਾ।